ਮਹਿਤਾ ਕਾਲੂ ਜੀ ਨੂੰ ਕਹਿੰਦੀ ਹੈ ਕਿ ਕਾਲੂ, ਜਦੋਂ ਤੇਰੇ ਘਰ ਦੇ ਵਿੱਚ ਪੁੱਤਰ ਦੀ ਦਾਤ ਹੋਵੇਗੀ ਨਾ, ਮੈਂ ਲੋਕਾਂ ਦੇ ਘਰਾਂ ਵਿੱਚ ਜਾਂਦੀ ਆ, ਲੋਕਾਂ ਦੇ ਘਰਾਂ ਦੇ ਵਿੱਚੋਂ ਮੈਂ ਮੰਗਦੀ ਆ, ਲੋਕ ਮੈਨੂੰ ਕੋਈ ਨਾ ਕੋਈ ਦਾਤ ਦੇ ਦਿੰਦੇ ਨੇ। ਅੱਜ ਤੱਕ ਮੈਂ ਲੋਕਾਂ ਦੀਆਂ ਦਿੱਤੀਆਂ ਚੀਜ਼ਾਂ ਪਹਿਨੀਆਂ ਨੇ। ਅੱਜ ਮੈਂ ਤੇਰੇ ਘਰ ਦੇ ਵਿੱਚ ਜਦੋਂ ਆਵਾਂਗੀ, ਤੇਰੇ ਘਰ ਵਿੱਚ ਪੁੱਤਰ ਦਾ ਜਨਮ ਹੋਇਆ, ਤੇ ਉਸ ਸਮੇਂ ਮੈਂ ਤੇਰੇ ਘਰ ਤੋਂ ਬੜਾ ਕੁਝ ਲੈਣਾ ਹੈ। ਉਸ ਸਮੇਂ ਮੈਂ ਇਹ ਨਹੀਂ ਦੇਖਣਾ ਕਿ ਤੂੰ ਇਹ ਕਵੇਂ ਕਿ ਜਿਹੜੇ ਪੁਰਾਣੇ ਕੱਪੜੇ ਪਏ ਮੈਨੂੰ ਉਹ ਦੇ ਦੇਵੇਂ, ਨਹੀਂ, ਉਸ ਸਮੇਂ ਮੈਂ ਧਨ ਦੌਲਤ ਵੀ ਬਹੁਤ ਲੈਣੀ ਹੈ ਤੇ ਮੈਂ ਨਵੇਂ ਕੱਪੜੇ ਵੀ ਤੇਰੇ ਤੋਂ ਬਹੁਤ ਲੈਣੇ ਨੇ, ਜਿਹੜੇ ਮੈਂ ਆਪਣੇ ਤਨ ਤੇ ਪਾ ਕੇ ਜਾਵਾਂਗੀ। ਕਿਉਂਕਿ ਜਿਹੜੇ ਲੋਕ ਨੇ ਨਾ, ਘਰ ਦੇ ਵਿੱਚ ਬਹੁਤਾ ਖਰਚ ਕਰਨਾ ਜਾਣਦੇ ਨੇ, ਖੁਸ਼ੀਆਂ ਖੇੜੇ ਆ ਜਾਵਣ, ਘਰ ਵਿੱਚ ਹਰ ਇੱਕ ਚੀਜ਼ ਤੇ ਖਰਚ ਕਰਦੇ ਨੇ, ਪਰ ਕਹਿੰਦੇ ਜਦੋਂ ਮੈਨੂੰ ਪੈਸੇ ਦੇਣ ਦੀ ਗੱਲ ਆਉਂਦੀ ਹੈ ਨਾ, ਹੱਥ ਨੂੰ ਸੰਕੋਚ ਲੈਂਦੇ ਨੇ, ਹੱਥ ਬੰਦ ਕਰ ਲੈਂਦੇ ਨੇ। ਅੱਜ ਵੀ ਤੱਕਦੇ ਆ ਨਾ, ਜਦੋਂ ਘਰ ਦੇ ਵਿੱਚ ਖੁਸ਼ੀਆਂ ਖੇੜੇ ਹੋਵਣ, ਐਸਾ ਕੋਈ ਮਾਹੌਲ ਬਣਿਆ ਹੋਵੇ, ਉਸ ਸਮੇਂ ਜੋ ਇਨਸਾਨ ਘਰ ਦੇ ਵਿੱਚ ਜਿੰਨੀ ਮਰਜ਼ੀ ਧਨ ਦੌਲਤ ਲਾ ਦਵੇ, ਹਰ ਇੱਕ ਇਨਸਾਨ ਨੂੰ ਧਨ ਦੌਲਤ ਦੇ ਦਿੰਦਾ ਹੈ, ਪਰ ਜਦੋਂ ਗੁਰੂ ਘਰ ਦੇ ਬੰਦਿਆਂ ਦੀ ਗੱਲ ਆਉਂਦੀ ਹੈ, ਕਿਸੇ ਗ੍ਰੰਥੀ ਦੀ ਗੱਲ ਆਉਂਦੀ, ਸੇਵਾਦਾਰ ਦੀ ਗੱਲ ਆਉਂਦੀ, ਉਦੋਂ ਇਹਨਾਂ ਦੇ ਹੱਥ ਸੰਕੋਚੇ ਜਾਂਦੇ ਨੇ, ਬੰਦ ਹੋ ਜਾਂਦੇ ਨੇ ਕਿ ਬਾਬਿਆਂ ਨੂੰ ਵੀ ਇੰਨੇ ਪੈਸੇ ਦੇਣੇ ਪੈਣਗੇ। ਉਸੇ ਢੰਗ ਦੇ ਨਾਲ ਕਹਿੰਦੇ ਅੱਜ ਦੌਲਤਾਂ ਦਾਈ ਕਹਿੰਦੀ ਹੈ ਕਿ ਮੈਂ ਚਾਹੁੰਦੀ ਹਾਂ ਮੈਨੂੰ ਤੂੰ ਘਰ ਦੇ ਵਿੱਚੋਂ ਬੜਾ ਕੁਝ ਦੇਵੇਂ। ਤੇ ਅੱਜ ਉਹ ਸਮਾਂ ਜਦੋਂ ਆਇਆ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜਨਮ ਦਾ ਸਮਾਂ ਆਉਂਦਾ ਹੈ ਤੇ ਦੌਲਤਾਂ ਦਾਈ ਨੂੰ ਬੁਲਾਇਆ ਜਾਂਦਾ ਹੈ। ਦੌਲਤਾਂ ਦਾਈ ਮਾਤਾ ਤ੍ਰਿਪਤਾ ਜੀ ਦੇ ਪਾਸ ਖੜੇ ਤੇ ਮਾਤਾ ਤ੍ਰਿਪਤਾ ਜੀ ਦੇ ਪਾਸ ਕਹਿੰਦੇ ਖੜ ਕੇ ਬਹੁਤ ਸੇਵਾ ਕੀਤੀ। ਤੇ ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਏ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਹੁਣ ਉਹ ਸਮਾਂ ਆ ਚੁੱਕਿਆ ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਨਾਨਕ ਪਾਤਸ਼ਾਹ ਦੇ ਆਉਣ ਦੇ ਨਾਲ ਮਿਟੀ ਧੁੰਦ, ਜਿਹੜੀ ਧੁੰਦ ਹੈ ਨਾ ਉਹ ਮਿਟ ਗਈ। ਦੇਖੋ, ਇੱਕ ਰਾਤ ਦਾ ਹਨੇਰਾ ਹੁੰਦਾ ਹੈ, ਉੱਥੇ ਹੀ ਇੱਕ ਚਿੱਟਾ ਹਨੇਰਾ ਆ। ਹੁਣ ਆਪਣੇ ਜੋ ਸਮਾਂ ਚੱਲ ਰਿਹਾ ਹੈ, ਥੋੜੇ ਸਮੇਂ ਦਿਨਾਂ ਦੇ ਬਾਅਦ ਹੀ ਇੱਕ ਚਿੱਟਾ ਹਨੇਰਾ ਧੁੰਦ ਨੇ ਸ਼ੁਰੂ ਹੋ ਜਾਣਾ ਹੈ। ਇਹਦੇ ਵਿੱਚ ਆਪਾਂ ਕਿਸੇ ਗੱਡੀ ਦੇ ਉੱਤੇ ਜਾਂਦੇ ਆ ਨਾ, ਤੇ ਗੱਡੀ ਦੀਆਂ ਲਾਈਟਾਂ ਦੇ ਨਾਲ ਵੀ ਬਹੁਤਾ ਦੂਰ ਤੱਕ ਦਿਖਾਈ ਨਹੀਂ ਦਿੰਦਾ। ਕਹਿੰਦੇ ਇਹ ਜੋ ਹਨੇਰਾ ਜੇ, ਕਹਿੰਦੇ ਇਹ ਬਹੁਤਾ ਦੂਰ ਤੱਕ ਦਿਸਣ ਨਹੀਂ ਦਿੰਦਾ। ਪਰ ਭਾਈ ਗੁਰਦਾਸ ਜੀ ਕਹਿੰਦੇ ਜਦੋਂ ਮੇਰੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਨਮ ਹੋਇਆ, ਉਸ ਸਮੇਂ ਮਿਟੀ ਧੁੰਦ, ਧੁੰਦ ਮਿਟ ਗਈ ਹੈ, ਖਤਮ ਹੋ ਗਈ, ਜਗ ਚਾਨਣ ਹੁਆ। ਇਸ ਜਗਤ ਦੇ ਵਿੱਚ, ਸੰਸਾਰ ਦੇ ਵਿੱਚ ਚਾਨਣ ਹੋਇਆ ਜੇ। ਤੇ ਕਹਿੰਦੇ ਕਿਸ ਢੰਗ ਦੇ ਨਾਲ?
ਜਿਉਂ ਕਰ ਸੂਰਜ ਨਿਕਲਿਆ, ਜਿਵੇਂ ਸੂਰਜ ਦੇ ਨਿਕਲਦਿਆਂ, ਜਦੋਂ ਸੂਰਜ ਸਵੇਰ ਨੂੰ ਚੜ੍ਹਦਾ ਹੈ ਨਾ, ਉਸ ਸਮੇਂ ਤਾਰੇ ਛਪੇ, ਅੰਧੇਰ ਪਲੋਆ, ਤਾਰੇ ਛਪ ਜਾਂਦੇ ਨੇ, ਹਨੇਰਾ ਦੂਰ ਹੋ ਜਾਂਦਾ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸੰਸਾਰ ਤੇ ਆਉਣ ਦੇ ਨਾਲ ਇਹ ਜੋ ਲੁਕਾਈ ਦੇ ਵਿੱਚੋਂ ਅਗਿਆਨਤਾ ਦਾ ਹਨੇਰਾ ਦੂਰ ਹੋਇਆ। ਸਭ ਤੋਂ ਪਹਿਲਾਂ ਜਦੋਂ ਦੌਲਤਾਂ ਦਾਈ ਨੇ ਤੱਕਿਆ ਤੇ ਦੌਲਤਾਂ ਦਾਈ ਉਸ ਸਮੇਂ ਬਾਹਰ ਪਿਤਾ ਕਾਲੂ ਜੀ ਦੇ ਪਾਸ ਜਾਂਦੀ ਹੈ। ਪਿਤਾ ਕਾਲੂ ਜੀ ਨੂੰ ਜੋ ਪਹਿਲਾਂ ਹੀ ਇਹ ਖਬਰਸਾਰ ਮਿਲ ਗਈ, ਮੇਰੇ ਘਰ ਦੇ ਵਿੱਚ ਪੁੱਤਰ ਦੀ ਦਾਤ ਹੋਈ, ਤੇ ਪਿਤਾ ਕਾਲੂ ਨੇ ਜੋ ਸਭ ਤੋਂ ਪਹਿਲਾਂ ਦੌਲਤਾਂ ਦਾਈ ਦੇ ਬੋਲ ਪੁਗਾਉਣੇ ਚਾਹੇ, ਖੁਸ਼ੀ ਪਿਤਾ ਦੇ ਮਨ ਵਿੱਚ ਇੰਨੀ ਕਿ ਇੱਕ ਉਸ ਸਮੇਂ ਪੀੜ੍ਹਾ ਮੰਗਵਾਇਆ, ਪੀੜ੍ਹੇ ਦੇ ਉੱਤੇ ਸਾਰਾ ਸਾਜੋ ਸਮਾਨ ਰੱਖ ਲਿਆ, ਦੌਲਤਾਂ ਦਾਈ ਦੇ ਵਾਸਤੇ ਕੱਪੜੇ ਰੱਖੇ, ਦੌਲਤਾਂ ਦਾਈ ਵਾਸਤੇ ਧਨ ਦੌਲਤ ਰੱਖ ਲਈ, ਘਰ ਵਾਸਤੇ ਅਨਾਜ ਰੱਖ ਲਿਆ। ਮੈਂ ਕਿਸੇ ਚੀਜ਼ ਦੀ ਘਾਟ ਅੱਜ ਤੋਂ ਬਾਅਦ ਦੌਲਤਾਂ ਦਾਈ ਦੇ ਘਰ ਵਿੱਚ ਨਹੀਂ ਰਹਿਣ ਦੇਵਾਂਗਾ। ਜੋ ਮੰਗਿਆ ਸੀ ਸਭ ਕੁਝ ਕਹਿੰਦੇ ਹੁਣ ਮੈਂ ਦੇਣਾ ਚਾਹੁੰਦਾ। ਮਨ ਵਿੱਚ ਖੁਸ਼ੀ ਬਹੁਤ। ਕਹਿੰਦੇ ਦੌਲਤਾਂ ਦਾਈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਕੇ ਜਦੋਂ ਪਿਤਾ ਕਾਲੂ ਦੇ ਪਾਸ ਆਉਂਦੀ ਹੈ, ਚਿਹਰੇ ਤੇ ਇੱਕ ਨਮੋਸ਼ੀ ਚੁੱਪ ਧਾਰਨ ਕਰਕੇ ਪਹੁੰਚੀ ਹੈ। ਹੁਣ ਜਦੋਂ ਪਿਤਾ ਕਾਲੂ ਜੀ ਦੇ ਪਾਸ ਆਈ ਤੇ ਕਾਲੂ ਨੂੰ ਕਹਿਣ ਲੱਗੀ ਹੈ, ਕਾਲੂ, ਤੈਨੂੰ ਬਹੁਤ ਵਧਾਈਆਂ ਹੋਵਣ। ਇਹ ਬੋਲ ਕਹਿ ਕੇ ਚੁੱਪ ਕਰ ਗਈ। ਨਮੋਸ਼ੀ ਚਿੱਤ ਦੇ ਵਿੱਚ, ਨਮੋਸ਼ੀ ਕਹਿੰਦੇ ਉਸ ਸਮੇਂ ਚਿਹਰੇ ਦੇ ਉੱਤੇ, ਕੁਝ ਬੋਲੀ ਕੋਈ ਨਾ। ਕਹਿੰਦੇ ਕਾਲੂ ਕੁਝ ਦੇਣ ਲੱਗੇ ਨੇ ਨਾ, ਮਹਿਤਾ ਕਲਿਆਣ ਦਾਸ ਕੁਝ ਦੇਣ ਲੱਗੇ। ਕਹਿੰਦੇ ਉਸੇ ਸਮੇਂ ਕਹਿ ਦਿੱਤਾ, ਕਹਿੰਦੇ ਕਾਲੂ, ਮੈਨੂੰ ਕੁਝ ਨਹੀਂ ਚਾਹੀਦਾ। ਤੇ ਪਿਤਾ ਕਾਲੂ ਕਹਿਣ ਲੱਗੇ, ਕਹਿੰਦੇ ਦੌਲਤਾਂ, ਤੂੰ ਤਾਂ ਕਹਿੰਦੀ ਸੈਂ ਕਿ ਤੈਨੂੰ ਬੜਾ ਕੁਝ ਚਾਹੀਦਾ, ਜਦੋਂ ਤੇਰੇ ਘਰ ਵਿੱਚ ਪੁੱਤਰ ਦੀ ਦਾਤ ਹੋਵੇਗੀ, ਮੈਂ ਬੜੀਆਂ ਚੀਜ਼ਾਂ ਤੇਰੇ ਘਰ ਵਿੱਚੋਂ ਲੈ ਕੇ ਜਾਣੀਆਂ ਨੇ, ਕਹਿੰਦੇ ਅੱਜ ਮੈਂ ਦੇਣਾ ਚਾਹੁੰਦਾ, ਤੂੰ ਲੈਂਦੀ ਕੋਈ ਨਹੀਂ। ਕਹਿੰਦੀ ਨਹੀਂ ਕਾਲੂ, ਹੁਣ ਕੁਝ ਨਹੀਂ ਚਾਹੀਦਾ। ਕਿਉਂ? ਕਹਿੰਦੇ ਮੈਨੂੰ ਬੜਾ ਕੁਝ ਮਿਲ ਗਿਆ ਏ। ਕਾਲੂ ਜੀ ਕਹਿਣ ਲੱਗੇ, ਕਹਿੰਦੇ ਕਿਹਨੇ ਦੇ ਦਿੱਤਾ? ਕਹਿੰਦੇ ਦੇਣ ਵਾਲਾ ਤਾਂ ਮੈਂ ਹੀ ਬੈਠਾ ਸਾਂ, ਮੇਰੇ ਤੋਂ ਬਿਨਾਂ ਕਿਹਨੇ ਦੇਣਾ ਹੈ? ਘਰ ਦੇ ਵਿੱਚ ਰਾਜ ਪ੍ਰਬੰਧ ਮੇਰਾ ਚੱਲਦਾ ਹੈ, ਮੇਰੇ ਤੋਂ ਬਿਨਾਂ ਦੇਣ ਵਾਲਾ ਇੱਥੇ ਕੌਣ? ਕਹਿੰਦੇ ਮੈਂ ਹੀ ਦੇਣਾ ਸੀ ਤੇ ਤੂੰ ਲੈਂਦੀ ਕੋਈ ਨਹੀਂ, ਕੀ ਗੱਲ ਹੈ? ਕਹਿੰਦੀ ਨਹੀਂ, ਤੇਰੇ ਪੁੱਤਰ ਨੇ ਬਹੁਤ ਕੁਝ ਦੇ ਦਿੱਤਾ ਹੈ। ਕਹਿੰਦੇ ਉਹ ਤਾਂ ਹਜੇ ਪੈਦਾ ਹੋਇਆ ਏ, ਉਹਦਾ ਤਾਂ ਹਜੇ ਜਨਮ ਹੋਇਆ ਏ, ਤੇ ਬੱਚਾ ਕਿਸੇ ਨੂੰ ਕੀ ਦੇ ਦੇਵੇਗਾ?
ਉਹ ਤਾਂ ਇੱਕ ਛੋਟਾ ਜਿਹਾ ਨਿਆਣਾ ਬੱਚਾ ਜੇ, ਤੇ ਬੱਚੇ ਨੇ ਕਿਸੇ ਨੂੰ ਕੀ ਦੇਣਾ ਹੈ? ਪਰ ਕਿਤੇ ਦੌਲਤਾਂ ਦਾਈ ਕਹਿੰਦੀ ਹੈ, ਕਾਲੂ, ਜਦੋਂ ਕਹਿੰਦੇ ਉਹ ਆਇਆ ਏ ਨਾ, ਅੱਜ ਤੱਕ ਬੜੇ ਪੁੱਤਰਾਂ ਨੇ ਜਨਮ ਲਿਆ ਏ। ਮੈਂ ਹਰ ਇੱਕ ਪੁੱਤਰ ਨੂੰ ਤੱਕਦੀ, ਮੈਂ ਦੇਖਦੀ ਕਹਿੰਦੇ ਪੁੱਤਰ ਰੋਵੇ, ਤੇ ਜਦੋਂ ਰੋਂਦਾ ਕਿਤੇ ਮੇਰੇ ਮਨ ਨੂੰ ਤਸੱਲੀ ਪੈ ਜਾਂਦੀ ਕਿ ਪੁੱਤਰ ਬਿਲਕੁਲ ਚੰਗਾ ਜੇ, ਠੀਕ ਹੈ। ਪਰ ਜਦੋਂ ਤੇਰਾ ਪੁੱਤਰ ਸੰਸਾਰ ਦੇ ਵਿੱਚ ਆਇਆ ਹੈ ਨਾ, ਕਿਤੇ ਉਹ ਰੋਇਆ ਨਹੀਂ, ਉਹ ਹੱਸਦਾ ਹੋਇਆ ਸੰਸਾਰ ਵਿੱਚ ਆਇਆ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਕਿਤੇ ਮਨ ਦੇ ਵਿੱਚ ਮੇਰੇ ਚਾਅ ਪੈਦਾ ਹੋ ਗਿਆ ਜਦੋਂ ਮੈਂ ਤੇਰੇ ਪੁੱਤਰ ਨੂੰ ਤੱਕਿਆ ਏ, ਕਿਉਂਕਿ ਉਹ ਹੱਸਦਾ ਹੋਇਆ ਸੰਸਾਰ।